ਜਨਮ ਸਥਾਨ ਕੌਮੀ ਸ਼ਹੀਦ ਸਰਦਾਰ ਊਧਮ ਸਿੰਘ ਸੁਨਾਮ। ਆਪਾਂ ਪਹੁੰਚ ਗਏ ਜੀ ਸ਼ਹੀਦ ਊਧਮ ਸਿੰਘ ਜੀ ਦੇ ਸ਼ਹਿਰ ਸੁਨਾਮ ਵਿਖੇ ਉਹਨਾਂ ਦਾ ਜਨਮ ਸਥਾਨ ਜੱਦੀ ਘਰ ਦੇਖਣ। ਸਤਿ ਸ਼੍ਰੀ ਅਕਾਲ ਜੀ ਵੀਡੀਓ ਦੇਖਣ ਵਾਲੇ ਸਾਰੇ ਹੀ ਸੱਜਣਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਬੈਠੇ ਹਾਂ ਸਰਦਾਰ ਸ਼ਹੀਦ ਊਧਮ ਸਿੰਘ ਜੀ ਦੇ ਘਰ ਦੇ ਵਿੱਚ ਤੇ ਲੈਂਦੇ ਹਾਂ ਥੋੜ੍ਹੀ ਜਿਹੀ ਉਹਨਾਂ ਦੀ ਜਾਣਕਾਰੀ। ਇਹ ਜੱਦੀ ਹਾਊਸ ਆ ਉਹਨਾਂ ਦਾ ਤੇ ਹੈਗਾ ਬਿਲਕੁਲ ਛੋਟਾ ਜਿਹਾ। ਇਹ ਬਸ ਸ਼ੁਰੂ ਤੋਂ ਹੀ ਇੰਨਾ ਕੀ ਮਕਾਨ ਹੈ ਜੀ ਉਹਨਾਂ?
ਹਾਂ, ਸ਼ੁਰੂ ਇਹਨਾਂ ਦੀ ਹੈ ਜੀ। ਇੱਥੇ ਛੋਟੇ ਹੁੰਦੇ ਰਹੇ ਨੇ ਊਧਮ ਸਿੰਘ ਹੋਰੀ, ਅੱਠ ਛੇ ਸੱਤ ਸਾਲ ਦੀ ਉਮਰ ਤੱਕ।
ਅੱਛਾ ਜੀ, ਠੀਕ ਹੈ ਜੀ।
ਇਹ ਉਹਨਾਂ ਦਾ ਜਨਮ ਸਥਾਨ ਹੈ। ਉਸ ਤੋਂ ਬਾਅਦ ਜਦ ਛੋਟੇ ਹੁੰਦੇ ਨੇ ਮਾਂ ਬਾਪ ਦੀ ਡੈਥ ਹੋ ਜਾਂਦੀ ਹੈ।
ਅੱਛਾ, ਛੋਟੇ ਹੁੰਦੇ ਦੀ ਡੈਥ ਹੋ ਜਾਂਦੀ।
ਛੋਟੇ ਹੁੰਦੇ ਹਾਂ ਮਾਂ ਬਾਪ ਦੀ ਡੈਥ ਹੋ ਜਾਂਦੀ ਹੈ। ਫਿਰ ਇਹਨਾਂ ਨੂੰ ਤਾਏ ਜੀ ਗਿਆਨੀ ਚੈਂਚਲ ਸਿੰਘ ਜੀ, ਇਹ ਦੋਵੇਂ ਭਰਾਵਾਂ ਨੂੰ ਯਤੀਮਖਾਨੇ ਅੰਮ੍ਰਿਤਸਰ ਦਾਖਲ ਭਰਤੀ ਕਰਾ ਦਿੰਦੇ ਨੇ, ਕਿਉਂਕਿ ਉੱਥੇ ਫਿਰ ਇਹ ਦਸਵੀਂ ਤੱਕ ਦੀ ਪੜ੍ਹਾਈ ਯਤੀਮਖਾਨੇ 'ਚ ਹੀ ਕਰਦੇ ਨੇ।
ਅੱਛਾ, ਉਹ ਵਾਲੇ। ਅੱਛਾ ਜੀ, ਠੀਕ ਹੈ ਜੀ,
ਤੇ ਬੜੇ ਭਰਾ ਦੀ ਵੀ ਯਤੀਮਖਾਨੇ 'ਚ ਡੈਥ ਹੋ ਜਾਂਦੀ ਹੈ, ਇਹ ਇਕੱਲੀ ਰਹਿ ਜਾਂਦੇ ਨੇ ਊਧਮ ਸਿੰਘ। ਜਦੋਂ ਜਲਿਆਂ ਵਾਲਾ ਕਾਂਡ ਹੁੰਦਾ ਹੈ, ਉਦੋਂ ਉਹਨਾਂ ਦੀ ਉੱਥੇ ਪਾਣੀ ਪਿਲਾਉਣ ਦੀ ਸੇਵਾ ਲੱਗਦੀ ਹੈ ਯਤੀਮਖਾਨੇ ਵੱਲੋਂ। ਉਹ ਕਾਂਡ ਨੂੰ ਅੱਖੀਂ ਦੇਖਦੇ ਨੇ, ਅੱਖੀਂ ਦੇਖਿਆ ਸਾਰਾ ਕਾਂਡ ਉਹ।
ਠੀਕ ਹੈ ਜੀ। ਸਾਰਾ ਉਹਨਾਂ ਨੇ ਆਪਦੀ ਅੱਖੀਂ ਦੇਖਿਆ ਉਹ।
ਉਸ ਟਾਈਮ ਫਿਰ ਕਸਮ ਪਾਉਂਦੇ ਨੇ ਵੀ ਇਹਦਾ ਬਦਲਾ ਲੈਣਾ ਆਪਾਂ ਨੇ।
ਠੀਕ ਹੈ।
ਫਿਰ ਉਹ ਕਈ ਦੇਸ਼ਾਂ ਰਾਹੀਂ ਘੁੰਮਦੇ ਹੋਏ ਗਦਰ ਪਾਰਟੀ ਨਾਲ ਸੰਬੰਧ ਬਣ ਜਾਂਦੇ ਨੇ। ਗਦਰ ਪਾਰਟੀ ਖਾਤਰ ਇੱਕ ਵਾਰੀ ਉਹ ਬਾਹਰੋਂ ਅਸਲਾ ਵੀ ਲੈ ਕੇ ਆਉਂਦੇ ਨੇ। ਫਿਰ ਕਿਸੇ ਮੁਗਲ ਨੇ ਮੁਖਬਰੀ ਕਰਕੇ ਉਹਨੂੰ ਫੜਾਤਾ। ਫਿਰ ਉਹਨਾਂ ਨੇ ਪੰਜ ਸਾਲ ਦੀ ਸਜ਼ਾ ਵੀ ਕੱਟੀ ਹੈ। ਸਜ਼ਾ ਕੱਟਣ ਤੋਂ ਬਾਅਦ ਦੁਬਾਰੇ ਫਿਰ ਉਹ ਪਾਸਪੋਰਟ ਬਣਾਉਂਦੇ ਨੇ। ਫਿਰ ਉਹ ਕਈ ਦੇਸ਼ਾਂ ਰਾਹੀਂ ਘੁੰਮਦੇ ਹੋਏ ਲੰਡਨ ਪਹੁੰਚਦੇ ਨੇ। ਫਿਰ ਆਪਣੇ ਇਸ ਦੇਸ਼ ਦਾ ਬਦਲਾ ਇੱਕੀ ਸਾਲਾਂ ਬਾਅਦ ਉਹ ਜਨਰਲ ਡਾਇਰ ਨੂੰ ਮਾਰ ਕੇ ਆਪਣੇ ਦੇਸ਼ ਦਾ ਬਦਲਾ ਲੈਂਦੇ ਨੇ। ਇੱਥੇ ਉਹਨਾਂ ਦੇ ਹੱਥ ਲਿਖਤਾਂ ਵੀ ਮੌਜੂਦ ਨੇ। ਇੰਗਲਿਸ਼ ਉਹਨਾਂ ਦੇ ਆਪਦੇ ਹੱਥੀਂ ਰਾਈਟਿੰਗ ਲਿਖੀ ਹੋਈ ਹੈ। ਤੇ ਖੂੰਜੇ 'ਚ ਅਡਵਾਇਰ ਹੈ ਜਿਹੜਾ ਉਹਨਾਂ ਨੇ ਮਾਰਿਆ ਸੀਗਾ।
ਅੱਛਾ, ਉਹ ਪਰਲੇ ਪਾਸੇ ਜੀ,
ਥੱਲੇ, ਹਾਂ, ਥੱਲੇ ਕੈਸਟਨ ਹਾਲ ਹੈ ਲੰਡਨ ਦਾ, ਜਿਹਦੇ ਵਿੱਚ ਉਹਨੂੰ ਮਾਰਿਆ ਗਿਆ ਸੀਗਾ। ਸ਼ਿਵ ਸਿੰਘ ਜਾਲ ਤੇ ਇਹਦੀ ਮਿਸਜ ਤੇ ਉਹਦੇ ਦੇ ਦੋਸਤ ਹੁੰਦੇ ਤੇ ਉੱਧਰ ਲੰਡਨ 'ਚ, ਉੱਪਰ ਖੂੰਜੇ ਜਨੇ।
ਉਹ ਜਿਹੜੇ ਉੱਪਰ ਖੂੰਜੇ 'ਚ ਨੇ।
ਹਾਂ, ਇਹਨਾਂ ਨੂੰ ਇਹ ਲੈਟਰ ਲਿਖਦਾ ਹੁੰਦਾ ਜਿਹੜੇ ਲਿਖੇ ਹੋਏ ਨੇ ਸਾਰੇ
ਅੱਛਾ, ਜਿਹੜੇ ਇੰਗਲਿਸ਼ 'ਚ ਇਹਨਾਂ ਨੇ ਲੈਟਰ ਲਿਖੇ ਨੇ ਉਹ ਸਾਰੇ ਇਹਨਾਂ ਨੂੰ ਲਿਖਦਾ ਸੀਗਾ ਜੀ।
ਊਧਮ ਸਿੰਘ ਦੇ ਆਪਦੇ। ਹਾਂ, ਇਹਨਾਂ ਨੂੰ ਲਿਖਦਾ, ਜੇਲ੍ਹ 'ਚ ਲਿਖੇ ਹੋਏ ਲੈਟਰ ਨੇ ਇਹ।
ਠੀਕ ਹੈ ਜੀ।
ਇਹ ਉਹਨਾਂ ਦੇ ਊਧਮ ਸਿੰਘ ਦੇ ਸਾਈਨ ਆ ਗਏ। ਐਮ ਐਸ ਆਜ਼ਾਦ, ਮੁਹੰਮਦ ਸਿੰਘ ਆਜ਼ਾਦ ਲਿਖਦੇ ਹੁੰਦੇ ਸੀ।
ਆਹ ਵਾਲੇ ਜੀ।
ਆਜ਼ਾਦ ਮੁਹੰਮਦ ਸਿੰਘ ਦੇ ਆਪਦੇ ਸਾਈਨ ਨੇ ਇਹ ਜੋ।
ਅੱਛਾ ਜੀ, ਇਹ ਜਿਹੜਾ ਉੱਪਰ ਲਿਖਿਆ ਹੋਇਆ ਸਾਰਾ ਉਹ ਉਹਨਾਂ ਦੀ ਲਿਖਿਆ ਹੋਇਆ ਜੀ ਪੰਜਾਬੀ 'ਚ ਜੀ।
ਹਾਂਜੀ, ਹਾਂ, ਉਹਨਾਂ ਦੇ ਲਿਖਿਆ ਹੋਇਆ ਪੰਜਾਬੀ। ਹਾਂ, ਉਹ 'ਚ ਕਿਸੇ ਨੂੰ ਯਾਦਗਾਰ ਫੋਟੋ ਭੇਜੀ ਤੀ ਉਹਨੇ ਨੇ ਆਪਦੀ, ਉਹਦੇ ਪਿੱਛੇ ਸਾਈਨ ਕਰੇ ਹੋਏ ਸੀ ਇਹ।
ਅੱਛਾ ਜੀ, ਯਾਨੀ ਕਿ ਜ਼ਿਆਦਾ ਇੰਗਲਿਸ਼ ਦੇ ਮਾਹਿਰ ਸੀ ਇਹ, ਕਿਉਂਕਿ ਰਹੇ ਫਿਰ ਇੰਗਲੈਂਡ ਚ ਉੱਧਰ ਹੀ ਰਹੇ।
ਇੰਗਲਿਸ਼ ਦੇ ਮਾਹਰ ਸੀ, ਹਾਂ, ਮਤਲਬ ਇੰਗਲੈਂਡ 'ਚ, ਹਾਂ, ਬਾਈ ਦੇਸ਼ਾਂ 'ਚ ਰਹੇ ਨੇ ਨਾ ਫਿਰ ਇਹ, ਕਈ ਦੇਸ਼ਾਂ 'ਚ ਰਹੇ ਨੇ, ਮਤਲਬ ਸਾਰੀਆਂ ਭਾਸ਼ਾ ਜਾਣਦੇ, ਵੈਸੇ ਭਾਸ਼ਾ ਸਾਰੀਆਂ ਜਾਣਦੇ ਜੀ ਇਹ, ਹਰੇਕ ਚੀਜ਼ ਦੇ ਮਾਹਰ ਤੇ ਹਰੇਕ ਚੀਜ਼ ਨੂੰ ਮਤਲਬ ਚੰਗੀ ਤਰ੍ਹਾਂ ਵਾਚਦੇ।
ਤੇ ਅੱਛਾ ਜੀ, ਭਾਸ਼ਾ ਬਹੁਤ। ਤੇ ਇਹ ਕੌਣ ਨੇ ਜੀ?
ਇਹ ਵੀ ਊਧਮ ਸਿੰਘ ਦੀਆਂ ਫੋਟੋਆਂ ਉਸ ਨੇ ਜਿਹੜੀਆਂ ਅਖਬਾਰਾਂ ਛਪੀਆਂ ਦੀਆਂ।
ਅੱਛਾ ਅੱਛਾ ਅੱਛਾ, ਇਹ ਊਧਮ ਸਿੰਘ ਜੀ ਦੀ ਫੋਟੋ ਹੀ ਹੈ ਵੀ, ਇਹ ਵੀ ਊਧਮ ਸਿੰਘ ਜੀ ਦੀ ਫੋਟੋ ਹੀ।
ਹਾਂ, ਇਹ ਵੀ ਉਹਦੀ ਫੋਟੋ ਹੈ। ਇਹ ਜੱਜ ਆ ਗਿਆ ਨੀਚੇ, ਜਿਹੜੇ ਨੇ ਫਾਂਸੀ ਸੁਣਾਈ ਸੀ ਊਧਮ ਸਿੰਘ ਨੂੰ,
ਇੱਧਰ ਕਰੀ। ਅੱਛਾ, ਆ ਨੀਚੇ ਵਾਲਾ ਜੀ, ਠੀਕ ਹੈ ਜੀ।
ਨੀਚੇ ਵਾਲਾ, ਹਾਂ। ਉੱਪਰ ਊਧਮ ਸਿੰਘ ਨੇ ਮੂਹਰੇ ਛੱਡ ਕੇ ਸੈਕਿੰਡ ਨੰਬਰ ਤੇ ਹੱਥਕੜੀ ਲੱਗੀ ਹੋਈ ਹੈ।
ਹਾਂਜੀ,
ਜਦੋਂ ਗੋਲੀ ਚਲਾਉਣ ਤੋਂ ਬਾਅਦ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਥੱਲੇ ਉਹਦੇ ਪਿਸਟਲ ਦਾ ਮੁਆਇਨਾ ਕਰ ਰਹੇ ਨੇ ਉਧਰੇ ਅਫੀਸਰ। ਉਹ ਊਧਮ ਦੇ ਤਾਇਆ ਜੀ ਨੇ ਗਿਆਨੀ ਚੈਂਚਲ ਸਿੰਘ ਜੀ, ਜਿਹੜੇ ਯਤੀਮ ਖਾਨ ਨੇ ਭਰਤੀ ਕਰਾਈ ਸੀ। ਤੇ ਇਹ ਡੈਥ ਸਰਟੀਫਿਕੇਟ ਹੈ ਇੱਧਰ ਊਧਮ ਸਿੰਘ ਦਾ।
ਆਹ ਵਾਲਾ ਜੀ ਸਾਹਮਣੇ।
ਹਾਂ, ਉੱਪਰ ਊਧਮ ਸਿੰਘ ਦਾ, ਥੱਲੇ ਅਡਵਾਇਰ ਦਾ, ਉਧਰਲੀ ਗਵਰਨਮੈਂਟ ਵੱਲੋਂ।
ਅੱਛਾ, ਦੋਨੇ ਦੋਨੇ ਇੱਕ ਚੀਜ਼ ਉਹ ਕਰੇ ਹੋਏ ਨੇ ਜੀ।
ਹਾਂ, ਇਹ ਗਿਆਨੀ ਜੈਲ ਸਿੰਘ ਜੀ ਇਕੱਤੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਇਹਨਾਂ ਦੀ ਅਸਥੀਆਂ ਲਿਆਏ ਸੀ।
ਅੱਛਾ ਜੀ,
ਹਾਂ, ਇਹਨੂੰ ਪੁੱਛਿਆ ਗਿਆ ਸੀ ਤੁਹਾਡੀ ਆਖਰੀ ਇੱਛਾ ਕੀ ਹੈ ਫਾਂਸੀ ਦੇਣ ਤੋਂ ਪਹਿਲਾਂ? ਕਹਿੰਦਾ ਮੇਰਾ ਸੰਸਕਾਰ ਮੇਰੀ ਜਨਮ ਭੂਮੀ ਸੁਨਾਮ ਕੀਤਾ ਜਾਵੇ। ਪਰ ਇਹਨੂੰ ਉੱਥੇ ਦਫਨਾਤਾ ਸੀ ਜੇਲ੍ਹ 'ਚ, ਉੱਥੇ ਦਫਨਾਤਾ ਸੀ।
ਠੀਕ ਹੈ ਜੀ। ਅੱਛਾ, ਉੱਥੇ ਤਾਂ ਬਣਾਤਾ ਸੀਗਾ ਜੀ
ਫਿਰ ਚੌਂਤੀ ਸਾਲ ਬਾਅਦ ਇਹ ਮੁੱਖ ਮੰਤਰੀ ਦੇ ਪੰਜਾਬ ਦੇ ਉਸ ਤੋਂ ਅਸਥੀਆਂ ਲੈ ਕੇ ਆਏ ਸੀ ਗਿਆਨੀ ਜੈਲ ਸਿੰਘ ਜੀ।
ਗਿਆਨੀ ਜੈਲ ਸਿੰਘ ਜੀ।
ਫਿਰ ਇੱਥੇ ਸੁਨਾਮ ਦੇ ਸਟੇਡੀਅਮ 'ਚ ਸੰਸਕਾਰ ਕੀਤਾ ਸੀ ਚੌਂਤੀ ਸਾਲ ਬਾਅਦ ਅਸਥੀਆਂ ਦਾ।
ਅੱਛਾ, ਜਿੱਥੇ ਹੁਣ ਸਮਾਰਕ ਬਣੀ ਹੋਈ ਹੈ ਜੀ।
ਇਹ ਇੱਧਰ ਹੈ ਉਹ ਬਣਿਆ ਹੋਇਆ ਸਟੇਸ਼ਨ ਕੋਲੇ, ਉਹ ਅਲੱਗ ਚੀਜ਼ ਹੈ।
ਅੱਛਾ ਜੀ, ਅੱਛਾ, ਉਹ ਅਲੱਗ ਹੈ ਚੀਜ਼।
ਤੇ ਲਾਟ ਬਣੀ ਹੋਈ ਹੈ, ਯਾਦਗਾਰ ਬਣੀ ਹੋਈ ਹੈ ਛੋਟੀ ਜੀ।
ਅੱਛਾ ਜੀ, ਉੱਥੇ ਵੀ ਸਥਾਨ ਬਣਿਆ ਹੋਇਆ ਇਹਨਾਂ ਦਾ।
ਹਾਂ ਹਾਂ, ਜਿੱਥੇ ਇਹਨਾਂ ਦਾ ਸੰਸਕਾਰ ਕੀਤਾ ਗਿਆ ਜੀ, ਸੁਨਾਮ ਦੇ ਸਟੇਡੀਅਮ 'ਚ ਹੈ ਉਹ।
ਠੀਕ ਹੈ, ਠੀਕ ਹੈ ਜੀ। ਬਸ ਘਰ ਇਹ ਐਡਾ ਕੀ ਹੈ?
ਘਰ ਐਡਾ ਕੀ ਹੈ ਜੀ।
ਇਹ ਤਾਂ ਫਿਰ ਥੋੜੀ ਹੈ ਬਸ ਲੰਬਾਈ ਚੜਾਈ ਜਗ੍ਹਾ ਦੀ ਜੀ।
ਹਾਂ, ਚਾਲੀ ਗਜ਼ ਜਗ੍ਹਾ ਥੋੜੀ ਬਸ,
ਅੱਛਾ ਜੀ, ਅੱਛਾ, ਸਾਰੀ ਚਾਲੀ ਗਜ ਦੀ ਜਗ੍ਹਾ ਜੀ ਇਹ।
ਚਾਲੀ ਚਾਲੀ ਗਜ਼ ਜਗ੍ਹਾ
ਇਹ ਮੈਨੂੰ ਲੱਗਦਾ ਬਸ ਤੇਰਾਂ ਚੌਦਾਂ ਫੁੱਟ ਐ ਸਲੋਟ ਹੋਊ ਜੀ, ਪੰਦਰਾਂ ਫੁੱਟ ਹੋਊ ਵੱਧੋ ਵੱਧ,
ਬਸ। ਹਾਂ, ਪੰਦਰਾਂ ਬਸ, ਪੰਦਰਾਂ ਫੁੱਟ ਚੌਦਾਂ ਬਾਰਾਂ ਪੰਦਰਾਂ ਫੁੱਟ ਆਈ।
ਬਾਰਾਂ ਬਾਈ। ਇਹ ਜਿਹੜੀ ਛੱਤ ਹੈ ਜੀ, ਇਹ ਬਾਅਦ ਚ ਬਦਲੀ ਹੋਈ ਹੈ ਜਾਂ?
ਹਾਂ, ਦੁਬਾਰੇ ਰਿਪੇਅਰ ਹੋਈ ਹੈ ਜੀ, ਉਹ ਖੰਡਰ ਹੋ ਗਈ ਸੀ ਕਾਫੀ ਪੁਰਾਣੀ ਸੀ, ਦੁਬਾਰੇ ਬਦਲੀ ਗਈ ਹੈ ਫਿਰ ਇਹ ਬਣਾਈ ਉਵੇਂ ਚੁੱਕਰਾ ਜਿਵੇਂ ਪਹਿਲਾਂ ਸੀ।
ਅੱਛਾ ਜੀ, ਨਹੀਂ ਇਹ ਜਗ੍ਹਾ ਜਿਹੜੀਆਂ ਕੰਧਾਂ ਨੇ ਸਾਰਾ ਸੇਮ ਉਹ ਚੀਜ਼, ਸਟਰਕਚਰ ਸਾਰਾ ਪੁਰਾਣਾ, ਇਹ ਸਾਰਾ ਪੁਰਾਣਾ ਹੈ ਜੀ।
ਹਾਂ, ਪੁਰਾਣੀ ਉਹ ਹੈ ਛੋਟੀ ਇੱਟ ਦਾ। ਹਾਂ, ਛੋਟੀ ਇੱਟ ਦਾ ਬਣਿਆ, ਚੂਨੇ 'ਚ ਬਣਿਆ ਇਹ,
ਅੱਛਾ, ਸਾਰਾ ਚੂਨੇ ਜੀ ਬਣਿਆ ਹੋਇਆ, ਬਸ ਕੱਲੀ ਮੰਨ ਲਓ ਉੱਤਲੀ ਛੱਤ ਛੱਤ ਬਦਲਤੀ ਜੀ।
ਚੂਨੇ 'ਚ ਬਣਿਆ, ਛੱਤ ਚੇਂਜ ਹੋਈ ਹੈ।
ਉਮਰ ਤਾਂ ਫਿਰ ਇਹਨਾਂ ਦੀ ਐ ਮੰਨ ਲਓ ਵੀ ਇਕਤਾਲੀ ਸਾਲ ਦੀ ਉਮਰ ਸੀ ਜੀ।
ਇਕਤਾਲੀ ਸਾਲ ਦੀ, ਹਾਂ, ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਜਨਮ ਇਹਨਾਂ ਦਾ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਹਨਾਂ ਨੂੰ ਫਾਂਸੀ ਦਿੱਤੀ ਗਈ ਸੀ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਇਹਨਾਂ ਨੇ ਕਾਂਡ ਕੀਤਾ ਸੀ, ਜਲਿਆਂ ਵਾਲੇ ਕਾਂਡ ਦਾ ਬਦਲਾ ਲਿਆ ਸੀ ਲੰਡਨ 'ਚ, ਐਕਸਟਨ ਹਾਲ 'ਚ।
ਇਹ ਇਹ ਚਿੱਠੀਆਂ ਦਾ ਯਾਨੀ ਕਿ ਤਰਜਮਾ ਕੀਤਾ ਹੋਇਆ ਜੀ ਪੰਜਾਬੀ 'ਚ,
ਹਾਂ, ਪੰਜਾਬੀ 'ਚ ਇਹਨਾਂ ਦਾ ਅਲਥਾ ਕੀਤਾ ਹੋਇਆ,
ਇਹ ਇੰਗਲਿਸ਼ ਤੋਂ ਸਾਰਾ ਤਰਜਮਾ ਪੰਜਾਬੀ 'ਚ ਕੀਤਾ ਹੋਇਆ ਜੀ।
ਪੰਜਾਬੀ 'ਚ ਕੀਤਾ ਹੋਇਆ ਇਹ ਸਾਰਾ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਠੀਕ ਹੈ, thank you, okay.
ਇਹ ਤੁਹਾਡੀ ਡਿਊਟੀ ਫਿਰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਨੌ ਤੋਂ ਪੰਜ ਵਜੇ ਤੱਕ ਹੁੰਦੀ ਜੀ।
ਅੱਛਾ, ਸਵੇਰ ਨੌ ਤੋਂ ਪੰਜ ਵਜੇ ਤੱਕ ਜੀ।
ਨੌ ਨੌ ਤੋਂ ਪੰਜ ਵਜੇ ਤੱਕ। ਬਾਕੀ ਛੁੱਟੀ ਹੁੰਦੀ ਆ, ਗਜ਼ਟਿਡ ਛੁੱਟੀਆਂ ਆ ਜਾਂਦੀਆਂ ਨੇ।
ਠੀਕ। ਛੁੱਟੀ ਫਿਰ ਕਿਸ ਕਿਸ ਦਿਨ ਦੀ ਰਹਿੰਦੀ ਹੈ?
ਐਤਵਾਰ ਦੀ।
ਇਕੱਲੇ ਐਤਵਾਰ ਦੀ ਛੁੱਟੀ ਹੁੰਦੀ ਹੈ?
ਐ ਹਾਂ, ਉਹ ਹੁੰਦੀਆਂ ਨੇ, ਉਹ ਹੁੰਦੀਆਂ ਛੁੱਟੀਆਂ ਦੀਆਂ।
ਕੋਈ ਹੋਰ ਜਿਵੇਂ ਕੋਈ ਸਰਕਾਰੀ ਛੁੱਟੀ ਹੋਵੇ, ਉਹ ਹੁੰਦੀਆਂ ਨੇ ਸਾਰੀਆਂ ਜੀ। ਠੀਕ ਹੈ, ਚਲੋ ਸ਼ੁਕਰੀਆ ਜੀ, ਧੰਨਵਾਦ ਬਹੁਤ ਬਹੁਤ।
ਠੀਕ ਹੈ, ਠੀਕ ਹੈ ਜੀ, thank you, okay.
ਲਓ ਜੀ, ਪਹੁੰਚ ਗਏ ਆਪਾਂ ਸਮਾਰਕ ਦੇ ਕੋਲ। ਇਹ ਹੈਗੀ ਆ ਜਦੋਂ ਆਪਾਂ ਸੁਨਾਮ ਤੋਂ ਬਠਿੰਡੇ ਨੂੰ ਜਾਂਦੇ ਹਾਂ, ਭੀਖੀ ਮਾਨਸਾ ਰੋਡ, ਤਾਂ ਸ਼ਹਿਰ ਤੋਂ ਬਾਹਰ-ਬਾਹਰ ਦੋ ਕਿਲੋਮੀਟਰ ਜਾ ਕੇ ਹੈ। ਇਹ ਸ਼ਹੀਦਾਂ ਦੀ ਸਮਾਰਕ ਬਣੀ ਹੋਈ ਆ, ਬਹੁਤ ਖੁੱਲ੍ਹੀ ਜਗ੍ਹਾ ਇਹ। ਸ਼ਹੀਦ ਊਧਮ ਸਿੰਘ ਜੀ ਦੀਆਂ ਕੁਝ ਕੁ ਨਿਸ਼ਾਨੀਆਂ ਇੱਥੇ ਵੀ ਰੱਖੀਆਂ ਹੋਈਆਂ ਨੇ।
ਸ਼ਹੀਦ ਊਧਮ ਸਿੰਘ ਦੀ ਸਮਾਰਕ ਤੇ ਇਹ ਜਿਹੜੀ ਸਾਰੀ ਜਗ੍ਹਾ ਹੈ, ਇਹ ਸ਼ਹੀਦ ਊਧਮ ਸਿੰਘ ਜੀ ਦੀ ਸਮਾਰਕ ਬਣਾਈ ਹੋਈ ਹੈ। ਇਹਨਾਂ ਦਾ ਜਿਹੜਾ ਜੱਦੀ ਘਰ ਹੈ ਉਹ ਹੈਗਾ ਸ਼ਹਿਰ ਦੇ ਵਿਚਾਲੇ, ਪਰ ਉੱਥੇ ਜਗ੍ਹਾ ਬਹੁਤ ਤੰਗ ਹੈ। ਇਹ ਤਾਂ ਬਹੁਤ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਉਹ ਸਾਹਮਣੇ ਬਣਿਆ ਹੋਇਆ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਹੈ।
ਇਹ ਸਾਰੀ ਸਮਾਰਕ ਆ ਗਈ ਜੀ ਜਿਹੜੀ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਤੇ ਬਣੀ ਹੋਈ ਹੈ। ਇਹਦੇ ਵਿੱਚ ਸਾਰਾ ਸਿਰਲੇਖ ਦਿੱਤਾ ਹੋਇਆ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਤੋਂ ਲਾ ਕੇ ਉਹਨਾਂ ਦੀ ਫਾਂਸੀ ਤੱਕ ਦਾ। ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਜਲ੍ਹਿਆਂ ਵਾਲੇ ਬਾਗ ਦੇ ਵਿੱਚ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਸਾਰਾ ਕੁਛ ਇਹਦੇ ਵਿੱਚ ਦਿੱਤਾ ਹੋਇਆ ਹੈ, ਕਿੱਥੇ ਉਹ ਪੜ੍ਹੇ, ਬਹੁਤ ਹੀ ਵਧੀਆ ਸਮਾਰਕ ਬਣੀ ਹੋਈ ਹੈ, ਦੇਖਣ ਯੋਗ ਹੈ। ਇੱਕ ਵਾਰੀ ਹਰ ਇੱਕ ਬੰਦੇ ਨੂੰ ਆ ਕੇ ਇੱਥੇ ਜ਼ਰੂਰ ਇਹ ਸਮਾਰਕ ਦੇਖਣੀ ਚਾਹੀਦੀ ਹੈ। ਇਹਨਾਂ ਦਾ ਜੱਦੀ ਘਰ ਵੀ ਦੇਖਣਾ ਚਾਹੀਦਾ। ਸਾਡੇ ਵਾਸਤੇ ਇਹ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਗਏ ਨੇ, ਬਹੁਤ ਵੱਡੇ ਮਹਾਨ ਸ਼ਹੀਦ ਹੋਏ ਨੇ ਸਰਦਾਰ ਊਧਮ ਸਿੰਘ ਜੀ ਸੁਨਾਮ।
ਇਹ ਸਾਰੀ ਸਮਾਰਕ ਆ ਗਈ ਜੀ ਸ਼ਹੀਦ ਊਧਮ ਸਿੰਘ ਜੀ ਦੀ। ਬਹੁਤ ਜਗ੍ਹਾ ਬਣੀ ਹੋਈ ਆ, ਕੋਈ ਵੀ ਸੈਮੀਨਾਰ ਕੁਝ ਵੀ ਹੁੰਦਾ, ਸਾਰੇ ਇੱਥੇ ਪ੍ਰੋਗਰਾਮ ਹੁੰਦੇ ਨੇ ਵੱਡੇ, ਕਿਉਂਕਿ ਇਹ ਜਗ੍ਹਾ ਬਹੁਤ ਜ਼ਿਆਦਾ ਹੈ। ਜਿੱਥੇ ਇਹਨਾਂ ਦਾ ਜੱਦੀ ਘਰ ਹੈ ਉਹ ਵਿਚਕਾਰ ਹੈ ਸ਼ਹਿਰ ਦੇ ਜਮਾ, ਉਹ ਬਿਲਕੁਲ ਸ਼ਹਿਰ ਦੇ ਵਿਚਕਾਰ ਹੈ, ਉੱਥੇ ਜਗ੍ਹਾ ਬਹੁਤ ਘੱਟ ਹੈ। ਇਹ ਇੱਧਰ ਬਣਿਆ ਹੋਇਆ ਸ਼ਹੀਦ ਊਧਮ ਸਿੰਘ ਜੀ ਅਜਾਇਬ ਘਰ ਸੁਨਾਮ, ਜਿਹਦੇ ਵਿੱਚ ਉਹਨਾਂ ਦਾ ਉਹਨਾਂ ਦੀਆਂ ਥੋੜ੍ਹੀਆਂ ਨਿਸ਼ਾਨੀਆਂ ਪਈਆਂ ਨੇ। ਇਹ ਆ ਗਈ ਸ਼ਹੀਦ ਊਧਮ ਸਿੰਘ ਜੀ ਦੀ ਫੋਟੋ। ਇਹ ਲੱਗਦਾ ਵੀ ਐ ਸ਼ਾਇਦ ਜਿਵੇਂ ਹੱਥੀਂ ਪੇਂਟਿੰਗ ਕਰੀ ਹੁੰਦੀ ਹੈ। ਸ਼ਹੀਦ ਊਧਮ ਸਿੰਘ ਜੀ ਛੱਬੀ ਦਸੰਬਰ ਉੱਨੀ ਸੌ ਨੜਿਨਵੇਂ, ਇਕੱਤੀ ਜੁਲਾਈ ਉੱਨੀ ਸੌ ਚਾਲੀ। ਇਹ ਸਾਰੀਆਂ ਚਿੱਠੀਆਂ ਨੇ ਉਹ ਸ਼ਹੀਦ ਊਧਮ ਸਿੰਘ ਜੀ ਦੀਆਂ ਜੀ, ਜਿੰਨੀਆਂ ਵੀ ਉਹਨਾਂ ਨੇ ਚਿੱਠੀਆਂ ਲਿਖੀਆਂ ਹੋਈਆਂ ਨੇ। ਆਹ ਵੀ ਸਾਰੀਆਂ ਉਹਨਾਂ ਦੀਆਂ ਚਿੱਠੀਆਂ ਲਿਖੀਆਂ ਹੋਈਆਂ ਨੇ, ਆਹ ਵੀ ਸਾਰੀਆਂ ਉਹਨਾਂ ਦੀਆਂ ਚਿੱਠੀਆਂ ਨੇ। ਇਹ ਤਿੰਨੇ ਜਿਹੜੇ ਫਰੇਮ ਕੀਤੇ ਹੋਏ ਨੇ, ਸਾਰੀਆਂ ਉਹਨਾਂ ਦੀਆਂ ਚਿੱਠੀਆਂ ਲਿਖੀਆਂ ਨੇ ਆਪਣੇ ਹੱਥੀਂ। ਹੈਂਡ ਰਾਈਟਿੰਗ ਇੰਨੀ ਸੋਹਣੀ ਹੈ ਐਂਡ ਜਮਾ ਚਿੰਤੀ ਕਰੀ ਪਈ ਹੈ। ਹੈਂਡ ਰਾਈਟਿੰਗ ਦੇ ਜ਼ੂਮ ਕਰੀ ਮਾੜਾ ਜਿਹਾ। ਪੂਰਾ ਲਿਆ। ਇਹ ਫੋਟੋ ਹੈ ਜਦੋਂ ਜਨਰਲ ਅਡਵਾਇਰ ਨੂੰ ਗੋਲੀਆਂ ਮਾਰੀਆਂ ਨੇ, ਉਹਦੀ ਹੱਤਿਆ ਕੀਤੀ ਹੈ, ਤਾਂ ਪੁਲਿਸ ਉਹਨਾਂ ਨੂੰ ਹੱਥ ਕੜੀ ਲੈ ਕੇ ਲਿਜਾ ਰਹੀ ਸੀ। ਇਹ ਉਹ ਜੇਲ੍ਹ ਹੈ ਜਿੱਥੇ ਛੱਬੀ ਜੂਨ ਨੂੰ ਉਹਨਾਂ ਨੂੰ ਬੰਦ ਕੀਤਾ ਸੀ ਇਕੱਤੀ ਜੁਲਾਈ ਤੱਕ। ਉਸ ਤੋਂ ਬਾਅਦ ਇਸੇ ਜੇਲ੍ਹ ਦੇ ਵਿੱਚ ਫਾਂਸੀ ਤੱਕ ਰੱਖਿਆ ਗਿਆ ਸੀ। ਇਹ ਜੇਲ੍ਹ ਦੇ ਡਾਕਟਰ ਦੁਆਰਾ ਜੇਲ੍ਹ ਦੇ ਡਾਕਟਰ ਦੁਆਰਾ ਜਾਰੀ ਕੀਤਾ ਗਿਆ ਸ਼ਹੀਦ ਊਧਮ ਸਿੰਘ ਜੀ ਦਾ ਮੌਤ ਦਾ ਪ੍ਰਮਾਣ ਪੱਤਰ।
ਇਹ ਸਾਰੀਆਂ ਸੁਰਖੀਆਂ ਨੇ ਜੀ, ਲੰਡਨ ਦੇ ਅਖਬਾਰਾਂ ਦੇ ਵਿੱਚ ਜਿਹੜੀਆਂ ਸੁਰਖੀਆਂ ਲੱਗੀਆਂ ਸੀ, ਇਹ ਸਾਰੀਆਂ ਅਖਬਾਰਾਂ ਦੀਆਂ ਪੋਸਟਾਂ ਨੇ। ਇਹ ਆ ਗਏ ਸ਼ਹੀਦ ਊਧਮ ਸਿੰਘ ਜੀ ਲੰਡਨ ਦੇ ਇੱਕ ਗੁਰਦੁਆਰੇ ਦੇ ਵਿੱਚ ਆਪਣੇ ਹੱਥੀਂ ਸੇਵਾ ਕਰਦੇ ਹੋਏ ਲੰਗਰ ਦੀ। ਇਹ ਆ ਗਈ ਚੱਕੀ ਜਿਹੜੀ ਸ਼ਹੀਦ ਊਧਮ ਸਿੰਘ ਜੀ ਦੇ ਜੱਦੀ ਘਰ ਦੇ ਵਿੱਚੋਂ ਮਿਲੀ ਹੈ। ਇਹ ਆ ਗਿਆ ਲੱਕੜ ਦਾ ਸੰਦੂਕ, ਜਿਹੜਾ ਇੱਥੇ ਲਿਖਿਆ ਹੋਇਆ ਵੀ ਸ਼ਹੀਦ ਊਧਮ ਸਿੰਘ ਨੇ ਆਪਣੇ ਹੱਥਾਂ ਨਾਲ ਤਿਆਰ ਕੀਤਾ ਸੀ। ਇਹ ਸੰਦੂਕ ਉਹਨਾਂ ਨੇ ਆਪਣੇ ਹੱਥੀਂ ਤਿਆਰ ਕੀਤਾ ਸੀ ਸਾਰਾ।
ਵੀਡੀਓ ਦੇਖਣ ਲਈ ਸਾਰੇ ਹੀ ਸੱਜਣਾਂ ਦਾ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਅਗਲੀ ਵੀਡੀਓ 'ਚ ਮਿਲਾਂਗੇ। ਜਿਉਂਦੇ ਵਸਦੇ ਰਹੋ।